ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ। ਤੁਹਾਡੇ ਹੀ ਪਿੰਡ ਦੇ ਵਿੱਚ ਕਾਫੀ ਟਾਈਮ ਬਾਅਦ ਮੌਕਾ ਮਿਲਿਆ ਗੱਲਬਾਤ ਕਰਨ ਦਾ। ਅੱਜ ਕੋਈ ਆਪਾਂ ਇੱਥੇ ਸਾਡਾ ਮਕਸਦ ਇਹ ਨਹੀਂਗਾ ਵੀ ਇੱਥੇ ਕੋਈ ਜਿਵੇਂ ਅਦਰ ਕੰਪਨੀਆਂ ਤੁਸੀਂ ਦੇਖਦੇ ਹੀ ਹੋਵੋਗੇ, ਮੀਟਿੰਗਾਂ ਤੁਸੀਂ ਅਟੈਂਡ ਕਰੀਆਂ ਹੀ ਹੋਣੀਆਂ। ਆਪਣਾ ਇੱਥੇ ਕੋਈ ਮੁੱਦਾ ਨਹੀਂ ਆ ਦਵਾਈਆਂ ਵੇਚਣ ਦਾ। ਆਪਣਾ ਇੱਥੇ ਜਿਹੜਾ ਅੱਜ ਇੱਕ ਇਕੱਠੇ ਹੋਣ ਦਾ ਮਕਸਦ ਇਹ ਹੈ, ਜਿਹੜੇ ਆਪਾਂ ਖੇਤੀ ਮੰਨ ਲਓ ਲਗਭਗ ਆਪਣੇ ਝੋਨੇ ਦੇ ਇੱਥੇ ਲਗਭਗ ਨਰਮਾ ਤਾਂ ਬਹੁਤ ਥੋੜ੍ਹੀ ਮਾਤਰਾ 'ਚ, ਤਾਂ ਸਿੱਖ ਵਾਲੇ ਪਿੰਡ ਨਾਲ ਮੇਰਾ ਬਹੁਤ ਸਟਾਰਟਿੰਗ ਤੋਂ ਵਾਹ ਰਿਹਾ ਹੈ। ਝੋਨੇ ਦੀ ਅੱਗੇ ਨਾਲੋਂ ਜਿਹੜੀ ਖੇਤੀ ਹੈ ਉਹ ਤਬਦੀਲ ਹੁੰਦੀ ਜਾਂਦੀ ਹੈ, ਬਾਸਮਤੀਆਂ ਤੋਂ ਜ਼ਿਆਦਾ ਮਤਲਬ ਹੋ ਗਿਆ ਸਿਸਟਮ। ਆਪਾਂ ਨੂੰ ਕੀ ਪਰੇਸ਼ਾਨੀਆਂ ਆਉਂਦੀਆਂ ਖੇਤੀ ਕਰਨ ਦੇ ਵਿੱਚ ਤੇ ਉਹਨਾਂ ਦਾ ਜਿਹੜਾ ਤੁਸੀਂ ਦੇਖਿਆ ਹੋਣਾ, ਜਿਹੜੇ ਝਾੜ ਅੱਜ ਤੋਂ 5 ਸਾਲ ਪਹਿਲਾਂ, 7 ਸਾਲ, 10 ਸਾਲ ਪਹਿਲਾਂ ਸੀ, ਕਿਤੇ ਨਾ ਕਿਤੇ ਉਹ ਝਾੜ ਨਹੀਂ ਰਹੇ, ਚਾਹੇ ਉਹ ਬਾਸਮਤੀ ਹੈ ਚਾਹੇ ਉਹ ਝੋਨਾ ਹੈ। ਆਪਾਂ ਨੂੰ ਉੱਥੇ ਕੀ ਪਰੇਸ਼ਾਨੀਆਂ ਆਉਂਦੀਆਂ, ਆਪਾਂ ਉਹਨਾਂ ਦਾ ਹੱਲ ਕਿਵੇਂ ਕੱਢ ਸਕਦੇ ਹਾਂ, ਉਸ ਵਿਸ਼ੇ ਤੇ ਜਿਹੜੇ ਅੱਜ ਆਪਾਂ ਇਕੱਠੇ ਹੋਏ ਹਾਂ, ਬਹੁਤ ਸਾਰੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਆ ਆਪਾਂ। ਤੁਸੀਂ ਡਾਕਟਰ ਸਾਹਿਬ ਸਪੈਸ਼ਲ ਆਏ ਚੱਲ ਕੇ, ਇਹਨਾਂ ਦੇ ਵੀ ਆਪਾਂ ਸਵਾਗਤ ਕਰਦੇ ਹਾਂ ਇੱਥੇ ਪਹੁੰਚਣ ਤੇ। ਇਹ ਮਤਲਬ ਇਹਨਾਂ ਦਾ ਵੀ 15 ਸਾਲਾਂ ਦਾ ਤਜਰਬਾ ਹੈ ਜਿਹੜਾ ਉਹ ਇੱਕੋ ਕੰਪਨੀ ਦੇ ਵਿੱਚ ਹੀ ਆ। ਇਹਨਾਂ ਨੇ ਬਹੁਤ ਜਗ੍ਹਾ ਤੇ ਆਪਦੇ ਤਜਰਬੇ ਸਾਂਝੇ ਕਰੇ ਆ ਜਾ ਕੇ, ਬਹੁਤ ਫੀਲਡ ਦੇ ਵਿੱਚ ਜਿਹੜੀਆਂ ਪਰੇਸ਼ਾਨੀਆਂ ਇਹਨਾਂ ਨੇ ਛੋਟੇ ਲੈਵਲ ਤੋਂ ਤਾਂਹ ਤੱਕ ਗਏ ਆ। ਹਰ ਟਾਈਮ ਇਹਨਾਂ ਦਾ ਫੀਲਡ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਆਪਾਂ ਨੂੰ ਬਾਸਮਤੀ ਹੋ ਗਈ ਜਾਂ ਝੋਨਾ ਹੋ ਗਿਆ ਜਾਂ ਜੋ ਉਹਦੇ ਵਿੱਚ ਆਪਾਂ ਨੂੰ ਜੋ ਵੀ ਪਰੇਸ਼ਾਨੀ ਆਉਂਦੀ ਹੈ, ਤੁਸੀਂ ਜੋ ਵੀ ਸਵਾਲ ਕਰਨੇ ਆ ਉਹ ਆਪਾਂ ਐਂਡ ਤੇ ਕਰਨੇ ਜ਼ਰੂਰ ਹੈ। ਕੋਈ ਵੀ ਮਨ ਦੇ ਵਿੱਚ ਸਵਾਲ ਲੈ ਕੇ ਨਹੀਂ ਜਾਣਾ। ਜੇ ਤੁਹਾਨੂੰ ਕਿਤੇ ਵੀ ਕੋਈ ਸਮਝਾਉਂਦਿਆਂ ਸਮਝ ਨਾ ਲੱਗੀ ਤਾਂ ਤੁਸੀਂ ਵਿਚਾਲਿਓਂ ਵੀ ਪੁੱਛ ਸਕਦੇ ਹੋ, ਪਰ ਜਿਹੜਾ ਸਵਾਲ ਹੋਇਆ ਆਪਦੇ ਦਿਮਾਗ 'ਚ ਰੱਖਿਓ, ਉਹ ਆਪਾਂ ਐਂਡ ਤੇ ਉਹਦੇ ਤੇ ਗੱਲਬਾਤ ਜ਼ਰੂਰ ਕਰਾਂਗੇ। ਜਿਹੜੀ ਖੇਤੀ ਆ ਹੁਣ ਉਹ ਖੇਤੀ ਪਹਿਲਾਂ ਵਾਲੀ ਰਹੀ। ਪਹਿਲਾਂ ਖੇਤੀ ਕੀ ਹੁੰਦੀ ਸੀ, ਜਿਵੇਂ ਕਹਿੰਦੇ ਬਜ਼ੁਰਗ ਕਹਿੰਦੇ ਸੀ ਦੱਬ ਕੇ ਵਾਹ ਰੱਜ ਕੇ ਖਾ ਵਾਲੀ ਸੀ, ਪਰ ਜਿਹੜੀ ਹੁਣ ਖੇਤੀ ਆ ਹੁਣ ਦਿਮਾਗ ਨਾਲ ਵਾਹ ਵਾਲੀ ਰਹਿ ਗਈ। ਕਈ ਵਾਰੀ ਆਪਾਂ ਬੇਲੋੜੀਆਂ ਖਾਦਾਂ ਪਾਈ ਜਾਂਦੇ ਆ, ਉਹਨਾਂ ਦਾ ਕੋਈ ਮਤਲਬ ਨਹੀਂ ਬਣਦਾ ਹੁੰਦਾ, ਉਹ ਜ਼ਮੀਨ ਦੇ ਵਿੱਚ ਪਹਿਲਾਂ ਹੀ ਬਹੁਤ ਪਈਆਂ ਹੁੰਦੀਆਂ। ਜਿਹੜੀ ਆਪਣੀ ਜ਼ਮੀਨ ਦੀ ਸਾਂਭ ਸੰਭਾਲ ਆ, ਜ਼ਮੀਨ ਦੀ ਸਿਹਤ ਹੈ, ਉਸ ਵਿਸ਼ੇ ਦੀ ਜਿਹੜੀ ਆਪਾਂ ਗੱਲਬਾਤ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ। ਤਾਂ ਜਿਹੜਾ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਸਵਾਲ ਮੈਂ ਤੁਹਾਨੂੰ ਉਹ ਵੀ ਪੁੱਛੂੰਗਾ, ਆਪਣੇ ਜਿੰਨੇ ਵੀ ਮੇਰੇ ਪੁਰਾਣੇ ਸੱਜਣ ਮਿੱਤਰ ਵੀ ਇੱਥੇ ਬੈਠੇ ਹੋਏ ਆ, ਮੇਰੇ ਨਾਲ ਪੜ੍ਹੇ ਹੋਏ ਵੀ ਇੱਥੇ ਬੈਠੇ ਹੋਏ ਆ, ਇੱਕ ਛੋਟਾ ਜਿਹਾ ਸਵਾਲ ਆ ਮੇਰੇ ਵੱਲੋਂ ਤੁਹਾਨੂੰ। ਆਪਾਂ ਕਦੀ ਆਪਣੇ ਖੇਤ ਦੀ ਮਿੱਟੀ ਟੈਸਟ ਕਰਵਾਈ ਹੈ? ਕਿਸੇ ਨੇ ਵੀ ਹੱਥ ਖੜਾ ਕਰੇ ਜੇ ਕਿਸੇ ਨੇ ਮਿੱਟੀ ਟੈਸਟ ਕਰਵਾਈ ਹੋਵੇ।
ਕਰਵਾਈ।
ਕਰਵਾਈ ਹੈ ਆਪਾਂ? ਕੋਈ ਰਿਪੋਰਟ ਤੁਸੀਂ ਸ਼ਾਇਦ ਭੇਜੀ ਸੀ ਕਿ ਨਹੀਂ ਭੇਜੀ ਸੀ? ਜਾਂ ਤੁਸੀਂ ਨਹੀਂ ਵੀ ਭੇਜੀ ਤਾਂ ਤੁਸੀਂ ਦਿਖਾਇਓ ਜ਼ਰੂਰ।
ਨਹੀਂ, ਰਿਪੋਰਟ ਤੁਹਾਨੂੰ ਨਹੀਂ ਭੇਜੀ ਵੈਸੇ।
ਮੋਬਾਈਲ ਦੇ ਵਿੱਚ ਹੋਊਗੀ ਤੁਹਾਡੇ ਕੋਲ।
ਨਹੀਂ, ਮੈਂ ਮਗਰਲੇ ਸਾਲ ਮਿੱਟੀ ਟੈਸਟ ਕਰਵਾਈ ਸੀ ਰਿਪੋਰਟ, ਪਿਛਲੇ ਸਾਲ।
ਪਿਛਲੇ ਸਾਲ ਕਰਵਾਈ, ਠੀਕ ਹੈ। ਉਹ ਮਿੱਟੀ ਟੈਸਟ ਕਰਾਉਣ ਦਾ ਵੀ ਜਿਹੜਾ ਤੁਹਾਨੂੰ ਮੇਰਾ ਪੁੱਛਣ ਦਾ ਉਹ ਇੱਕ ਮਕਸਦ ਹੈ। ਉਹ ਮਕਸਦ ਕੀ ਹੈ? ਉਹ ਮਿੱਟੀ ਟੈਸਟ ਦੇ ਵਿੱਚ ਕੀ ਕੀ ਆ ਰਿਹਾ ਹੈ, ਉਹਨਾਂ ਦਾ ਹੱਲ ਆਪਾਂ ਕਿਵੇਂ ਕਰ ਸਕਦੇ ਹਾਂ, ਉਸ ਵਿਸ਼ੇ ਦੀ ਜਿਹੜੀ ਆਪਾਂ ਗੱਲਬਾਤ ਅੱਜ ਕਰਨੀ ਹੈ। ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰੂੰਗਾ ਜਿਹੜੀ ਅੱਗੇ ਦੀ ਗੱਲਬਾਤ ਆ ਉਹ ਤੁਹਾਡੇ ਨਾਲ ਸਾਂਝੀ ਕਰਨਗੇ।
ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਤੁਸੀਂ ਆਪਦਾ ਕੀਮਤੀ ਸਮਾਂ ਕੱਢਿਆ, ਇੱਥੇ ਪਹੁੰਚੇ।
ਤੁਸੀਂ ਦੇਖਿਆ ਹੋਊਗਾ, ਇਸ ਟਾਈਮ ਦੇ ਵਿੱਚ ਆ ਕੇ ਬਹੁਤ ਸਾਰੀ ਕੰਪਨੀਆਂ ਵਾਲੇ ਤੁਹਾਨੂੰ ਬੁਲਾਉਂਦੇ ਆ, ਸਪੀਕਰ 'ਚ ਹੋਕਾ ਦੇਤਾ ਜਾਂ ਕਿਸੇ ਖੁੰਡ ਕੋਲੇ ਬੈਠੇ ਆ, ਸੱਥ 'ਚ ਬੈਠੇ ਆ, ਇਕੱਠੇ ਕਰ ਲਏ। ਔਰ ਹਮੇਸ਼ਾ ਕੀ ਰੁਝਾਨ ਹੁੰਦਾ ਹੈਗਾ, ਤੁਹਾਨੂੰ ਉਹ ਲਿਟਰੇਚਰ ਵੰਡਣਗੇ ਜਾਂ ਲੀਟਰ ਦਿਖਾ ਦੇਣਗੇ, ਤੁਸੀਂ ਇਹ ਚੀਜ਼ ਪਾ ਲਓ ਜੀ, ਤੁਹਾਡਾ ਝਾੜ ਹੈ ਜੀ, ਝੋਨਾ ਹੈ, ਝੋਨੇ ਦਾ ਸੀਜ਼ਨ ਹੈ ਤਾਂ ਇੰਨੇ ਮਣ ਬਾਜੂ, ਕਣਕ ਦਾ ਤਾਂ ਇੰਨੇ ਮਣ ਬਾਜੂ। ਹਮੇਸ਼ਾ ਇੱਦਾਂ ਹੀ ਹੁੰਦਾ ਆ ਰਿਹਾ। ਪਰ ਜਿਹੜੀ ਅੱਜ ਦੀ ਮੀਟਿੰਗ ਹੈ, ਆਪਾਂ ਅਲੱਗ ਦੀ ਕਰਾਂਗੇ। ਆਪਾਂ ਨੂੰ ਪਤਾ ਹੋਣਾ ਚਾਹੀਦਾ ਜੋ ਆਪਾਂ ਖੇਤੀ ਕਰ ਰਹੇ ਹਾਂ ਉਹ ਕਿਸ ਢੰਗ ਦੀ ਹੋਣੀ ਚਾਹੀਦੀ ਹੈ, ਕਿਸ ਤਰੀਕੇ ਨਾਲ ਕਰਨੀ ਚਾਹੀਦੀ ਹੈ, ਜੋ ਆਪਾਂ ਖਾਦ ਖੁਰਾਕ ਦੇ ਰਹੇ ਹਾਂ ਕਿੰਨੀ ਉਹਦੀ ਡੋਜ਼ ਜਾਣੀ ਚਾਹੀਦੀ ਹੈ, ਜਾਣੀ ਚਾਹੀਦੀ ਹੈ ਜਾਂ ਨਹੀਂ ਜਾਣੀ ਚਾਹੀਦੀ, ਪੂਰੇ ਦੀ ਪੂਰੀ ਆਪਾਂ ਉਸ ਤੇ ਗੱਲ ਕਰਾਂਗੇ। ਹਮੇਸ਼ਾ ਤੁਸੀਂ ਦੇਖਿਆ ਆਪਣੇ ਪਿੰਡ ਦੇ ਵਿੱਚ ਇੱਕ ਜ਼ਿਮੀਂਦਾਰ 10-20 ਏਕੜ ਦੀ ਖੇਤੀ ਕਰਦਾ, ਕਿਤੇ ਵੀ ਉਹ ਪੂਰਾ ਖੇਤ ਇੱਕ ਹੀ ਵੈਰਾਈਟੀ ਨਹੀਂ ਲਗਾਊਗਾ। ਇੱਕ ਇੱਧਰ ਜ਼ਮੀਨ ਹੈ, ਇੱਕ ਇੱਧਰ ਜ਼ਮੀਨ ਹੈ, ਤਾਂ ਤੁਸੀਂ ਚੋਣ ਕਰਦੇ ਹੋ ਇਸ ਖੇਤ ਦੇ ਵਿੱਚ ਆਹ ਵੈਰਾਈਟੀ ਲਗਾਵਾਂਗੇ ਤਾਂ ਇਹਦੇ ਨਾਲ ਝੋਨਾ ਅੱਛਾ ਹੋਊ। ਇੱਦਾਂ ਹੀ ਹੁੰਦਾ ਨਾ ਜੀ। ਹਮੇਸ਼ਾ ਧਿਆਨ ਹੁੰਦਾ ਹੈਗਾ ਆਪਣਾ ਪਾਣੀ ਤੇ। ਪਾਣੀ ਨਰਮ ਹੈ ਜੀ, ਇੱਧਰ ਪਾਣੀ ਆਪਣੇ ਚੰਗਾ ਜੀ, ਇੱਧਰ ਪਾਣੀ ਨਰਮ ਹੈ। ਕੀ ਆਪਾਂ ਪਾਣੀ ਨੂੰ ਬਦਲ ਸਕਦੇ ਹਾਂ? ਤੁਸੀਂ ਪਾਣੀ ਨੂੰ ਨਹੀਂ ਬਦਲ ਸਕਦੇ, ਕਿਉਂਕਿ ਉਹ ਕੁਦਰਤੀ ਹੈ। ਜਿੱਥੇ ਤੁਸੀਂ ਤੁਹਾਡਾ ਖੇਤ, ਉੱਥੇ ਤੁਸੀਂ ਟਿਊਬਵੈੱਲ ਕਰਨਾ ਹੈਗਾ, ਬੋਰ ਲਗਾਉਣਾ ਹੈਗਾ, ਪਾਣੀ ਜੋ ਏਰੀਏ ਦਾ ਹੈਗਾ ਤੁਹਾਡੇ ਬੋਰ ਦਾ ਵੀ ਉੱਦਾਂ ਦਾ ਹੀ ਨਿਕਲੂਗਾ। ਤੁਹਾਡੇ ਕੋਲੇ ਪਾਣੀ ਦਾ ਕੋਈ ਹੱਲ ਨਹੀਂ। ਜੋ ਪਾਣੀ ਟਿਊਬਵੈੱਲ ਦੇ ਖੇਤਾਂ ਦੇ ਵਿੱਚੋਂ ਜ਼ਮੀਨ ਦੇ ਵਿੱਚ ਜਾਂਦੇ ਹੈ, ਅੱਗੇ ਦੀ ਅੱਗੇ ਉਹ ਕੀ ਨੁਕਸਾਨ ਕਰਦੇ ਹੈ, ਕੀ ਫਾਇਦੇ ਕਰਦੇ ਹੈ, ਆਪਾਂ ਨੂੰ ਉਹਨਾਂ ਚੀਜ਼ਾਂ ਨੂੰ ਸੋਚਣ ਦੀ ਜ਼ਰੂਰਤ ਹੈ। ਸਟਾਰਟਿੰਗ ਦੇ ਵਿੱਚ ਕੀ ਹੁੰਦਾ, ਤੁਸੀਂ ਬੀਜ ਦੀ ਚੋਣ ਕਰ ਲਈ ਖੇਤ ਦੇ ਹਿਸਾਬ ਨਾਲ। ਬੀਜ ਤੋਂ ਬਾਅਦ ਤੁਸੀਂ ਖਾਦਾਂ ਦੀ ਚੋਣ ਕਰੋਗੇ। ਕਿਹੜੀਆਂ ਖਾਦਾਂ ਆ ਜਾਣਗੀਆਂ? ਯੂਰੀਆ ਆ ਗਈ, ਜ਼ਿੰਕ ਆ ਗਈ, ਪੋਟਾਸ਼ ਆ ਗਈ, ਸਲਫਰ ਆ ਗਈ, ਕੈਲਸ਼ੀਅਮ ਆ ਗਿਆ, ਮੈਗਨੀਸ਼ੀਅਮ ਆ ਗਿਆ। ਤੇ ਕਈ ਬੰਦੇ DAP ਪਾਉਂਦੇ ਆ, ਜਿੰਨੇ ਆਪਣੇ ਕਿਸਾਨ ਵੀਰ ਇੱਥੇ ਬੈਠੇ ਆ, ਹੋ ਸਕਦਾ ਅੱਧੇ ਕਿ DAP ਝੋਨੇ 'ਚ ਪਾਉਂਦੇ ਹੋਣ ਔਰ ਅੱਧੇ ਪਾਉਂਦੇ ਨਹੀਂ, ਤਾਂ ਜਿਹੜਾ ਝਾੜ ਹੈ 1-2 ਮਣ ਦਾ ਫਰਕ ਰਹਿੰਦਾ ਹੋਵੇ ਤਾਂ ਤੁਸੀਂ ਬਰਾਬਰ ਲੈ ਲੈਂਦੇ ਹੋ। ਕੀ ਜਿਹੜੀ ਤੁਸੀਂ ਇਹ ਖਾਦ ਖੁਰਾਕ ਪਾ ਰਹੇ ਹੋ, ਧਿਆਨ 'ਚ ਹੈ ਉਹ ਕਿੱਦਾਂ ਕੰਮ ਕਰਦੀ ਹੈ, ਕੀ ਸੋਇਲ ਦਾ ਸਿਸਟਮ ਹੁੰਦਾ ਹੈਗਾ, ਕੀ ਸਾਨੂੰ ਦੇਖਣਾ ਚਾਹੀਦਾ ਹੈ, ਕੀ ਸਾਨੂੰ ਸਿੱਖਣ ਦੀ ਲੋੜ ਹੈ, ਕਿੱਦਾਂ ਕਰਨ ਦੀ ਲੋੜ ਹੈ। ਪੀਐਚ ਕਿਹਨੇ ਸੁਣਿਆ ਜੀ? ਜ਼ਮੀਨ ਦਾ ਕੋਈ ਪੀਐਚ ਹੁੰਦਾ ਹੈਗਾ? ਹੱਥ ਖੜੇ ਕਰੋ ਪਲੀਜ਼ ਤੁਸੀਂ। ਮੈਂ ਕੋਈ ਬਹੁਤਾ ਵੱਡਾ ਡਾਕਟਰ ਨਹੀਂ ਆ ਜੀ, ਤੁਹਾਡੇ ਤੋਂ ਸਿੱਖ ਕੇ ਗਿਆ। ਮੈਂ ਖੇਤਾਂ 'ਚ ਜਾਂਦਾ ਹੈਗਾ, ਮੈਨੂੰ ਜ਼ਿਮੀਂਦਾਰ ਆਪਦੀ ਦਿੱਕਤ ਦੱਸਦਾ ਹੈ, ਸਾਡੀ ਫਸਲ ਨੂੰ ਇਹ ਹੈ, ਸਾਡੀ ਜ਼ਮੀਨ ਇੱਦਾਂ ਦੀ ਹੈ, ਪਾਣੀ ਇੱਦਾਂ ਦੀ ਹੈ, ਤਾਂ ਉਹਨਾਂ ਤੋਂ ਸਿੱਖੀਆਂ ਹੋਈਆਂ ਚੀਜ਼ਾਂ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹੈਗਾ। ਕਿਸੇ ਵੀ ਆਦਮੀ ਨੇ ਸੁਣਿਆ ਹੋਵੇ, ਇੱਕ ਪੀਐਚ ਹੁੰਦਾ ਹੈਗਾ, ਸੁਣਿਆ ਜੀ? ਹੱਥ ਖੜੇ ਕਰੋਗੇ ਪਲੀਜ਼, ਕਰਿਓ ਜੀ, ਕਿੰਨੇ ਕੁ ਬੰਦੇ ਆ? ਮੰਨ ਲਓ ਦੋ ਤਿੰਨ ਬੰਦੇ ਹੈਗੇ ਆ। ਔਰ ਬੰਦਿਆਂ ਨੇ ਮਿੱਟੀ ਟੈਸਟ ਕਰਵਾਈ ਹੋਵੇ, ਉਹ ਇੱਕ ਵੀਰ ਨੇ ਹੱਥ ਖੜਾ ਕੀਤਾ ਸੀਗਾ। ਮਿੱਟੀ ਟੈਸਟ ਹੁੰਦੀ ਕੀ ਹੈ ਜੀ, ਉਹਦੇ ਲਾਭ ਕੀ, ਆਪਾਂ ਉਹਦੇ ਤੇ ਗੱਲ ਕਰਾਂਗੇ। ਮਿੱਟੀ ਟੈਸਟ ਤੁਹਾਨੂੰ ਪੂਰੇ ਦਾ ਪੂਰਾ ਦੱਸੂਗਾ। ਮੰਨ ਲਓ ਮੈਂ ਬਣੀਆ ਜੀ, ਮੇਰੀ ਦੁਕਾਨ ਹੈ, ਮੈਂ ਇਸ ਸੀਜ਼ਨ ਦੇ ਵਿੱਚ, ਮੇਰਾ ਪਰਿਵਾਰ ਖੇਤੀ ਕਰਦਾ, ਮੈਂ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ, ਦੁਕਾਨ ਤੇ ਬੈਠੇ ਹੁੰਦੇ। ਜ਼ਿਮੀਂਦਾਰ ਦਾ ਕੀ ਸਿਸਟਮ ਹੁੰਦਾ? ਜ਼ਿਮੀਂਦਾਰ ਟਰਾਲੀ ਲੈ ਕੇ ਜਾਂਦਾ ਹੈ, ਆਪਣੇ ਖਾਤੇ ਖੂਤੇ ਚੱਲਦੇ ਹੁੰਦੇ ਆ ਬਾਣੀਆਂ ਨਾਲ। ਆਪਾਂ ਉੱਥੇ ਜਾਂਦੇ ਆ, ਆਪਾਂ ਕਹਿੰਦੇ ਜ਼ਿੰਕ ਵੀ ਦੇ ਦਿਓ ਜੀ, ਡੀਏਪੀ ਵੀ ਦੇ ਦਿਓ। ਉਹ ਕਹਿੰਦਾ ਜੀ ਕੈਲਸ਼ੀਅਮ ਪਾਉਣਾ ਹੈ? ਆਪਾਂ ਢਿੱਲਾ ਜਿਹਾ ਮੂੰਹ ਕਰਕੇ ਕਹਿੰਦੇ ਫਿਰ ਤਾਂ ਦੇਖ ਲੈ ਜੀ ਪਾਉਣਾ ਤਾਂ। ਮੈਗਨੀਸ਼ੀਅਮ ਪਾਉਣਾ ਹੈ ਜੀ, ਫਲਾਨਾ ਸਾਹਿਬ ਤਾਂ ਤੁਹਾਡੇ ਪਿੰਡ ਵਾਲਾ ਲੈ ਗਿਆ ਸੀਗਾ ਇੰਨਾ। ਆਪਾਂ ਬੇਲੋੜੀਆਂ ਚੀਜ਼ਾਂ ਤਕਰੀਬਨ ਜੇ 1 ਏਕੜ ਤੇ 5000 ਖਰਚਾ ਹੋ ਰਿਹਾ ਤਾਂ 2500 ਬੇਲੋੜੀਆਂ ਚੀਜ਼ਾਂ ਤੇ ਖਰਚਾ ਵੀ ਕਰ ਦਿੰਦੇ ਆ, ਜਿਨ੍ਹਾਂ ਦਾ ਆਪਾਂ ਨਾ ਕਿਤੇ ਦੇਖੀਏ ਇਹਦਾ ਫਾਇਦਾ ਹੈ, ਇਹਦਾ ਫਾਇਦਾ ਨਹੀਂ ਹੈ। ਪਤਾ ਕਿਵੇਂ ਲੱਗੂਗਾ ਤੁਹਾਨੂੰ? ਜਿਹੜੇ ਬੰਦੇ ਅੱਛੀ ਖੇਤੀ ਕਰਦੇ ਆ, ਸੂਝ-ਬੂਝ ਨਾਲ ਖੇਤੀ ਕਰਦੇ ਆ, ਪਹਿਲਾਂ ਜ਼ਮੀਨ ਦਾ, ਤੁਹਾਡੀ ਸੋਇਲ ਦਾ ਟੈਸਟ ਹੋਣਾ ਜ਼ਰੂਰੀ ਹੈ। ਆਪਣੇ ਲਈ ਇੱਕ ਸੁਨਹਿਰੀ ਮੌਕਾ ਹੈ, ਇੱਥੇ ਸਿਟਰਸ ਸਟੇਟ ਦੀ ਲੈਬ ਹੈ ਜੋ ਤਕਰੀਬਨ ਮੈਂ 300 ਕਿਲੋਮੀਟਰ ਦੇ ਏਰੀਏ 'ਚ ਘੁੰਮਦਾ, 300 ਇੱਥੋਂ ਤੋਂ 300 ਕਿਲੋਮੀਟਰ ਦੇ ਲੋਕ ਇੱਥੇ ਆ ਕੇ ਮਿੱਟੀ ਟੈਸਟ ਕਰਾ ਕੇ ਜਾਂਦੇ ਆ। ਮਿੱਟੀ ਟੈਸਟ ਤੁਹਾਨੂੰ ਕਲੀਅਰ ਕੀ ਕਰੂਗੀ? ਅੱਜ ਤੋਂ 10 ਸਾਲ ਪਹਿਲਾਂ ਮੈਂ ਮੀਟਿੰਗਾਂ ਕਰਦਾ ਸੀ ਤਾਂ ਲੋਕ ਕਹਿੰਦੇ ਸੀ ਕਿ ਐਵੇਂ ਮਾਰੀ ਜਾਂਦੇ ਆ ਯਾਰ, ਇਹ ਚੀਜ਼ਾਂ ਤਾਂ ਹੁੰਦੀਆਂ ਨਹੀਂ। ਹੁਣ ਬਹੁਤ ਸਾਰੇ ਲੋਕ ਇਹਨਾਂ ਬਾਰੇ ਜਾਣੂ ਹੋ ਚੁੱਕੇ ਆ, ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਬਾਰੇ ਜਾਣੂ ਹੋ ਚੁੱਕੇ ਆ। ਜਦੋਂ ਤੁਸੀਂ ਮਿੱਟੀ ਟੈਸਟ ਕਰਾਓਗੇ, ਫਾਇਦਾ ਕਿੱਥੇ ਹੋਊਗਾ? ਮੰਨ ਲਓ ਮੇਰੀ ਬਾਡੀ ਨੂੰ ਬੁਖਾਰ ਆ ਗਿਆ ਜੀ, ਮੈਂ ਪਿੰਡ ਵਾਲੇ ਡਾਕਟਰ ਕੋਲੇ ਗਿਆ। ਪਿੰਡ ਵਾਲੇ ਡਾਕਟਰ ਨੇ ਕੀ ਕੀਤਾ? ਅੱਜ ਦਵਾਈ ਦਿੱਤੀ, ਟੀਕੇ ਲਾਏ, ਕੱਲ੍ਹ ਦਵਾਈ ਦਿੱਤੀ, ਟੀਕੇ ਲਾਏ, 2-3 ਦਿਨ ਇੱਦਾਂ ਹੀ ਚੱਲਦਾ ਰਿਹਾ। ਜਾਂ ਤਾਂ ਉਹ ਡਾਕਟਰ ਜਾਂ ਆਪਣੇ ਪਿੰਡ ਘਰੇ ਕੋਈ ਸਿਆਣਾ ਬੰਦਾ ਇਹ ਕਹੂਗਾ ਆਪਾਂ ਟੈਸਟ ਤਾਂ ਕਰਵਾ ਲਈਏ ਯਾਰ, ਪਤਾ ਲੱਗ ਜੂਗਾ। ਇੱਦਾਂ ਹੀ ਹੁੰਦਾ, ਆਪਾਂ ਸਾਰੇ ਸਿਸਟਮ 'ਚ ਜ਼ਿਮੀਂਦਾਰਾਂ ਭਰਾ ਹੈਗੇ, ਸਾਰੇ ਘਰਾਂ 'ਚ ਇੱਦਾਂ ਹੀ ਹੁੰਦਾ। ਆਪਾਂ ਟੈਸਟ ਕਰਵਾਉਣ ਜਾਂਦੇ ਹਾਂ ਤਾਂ ਟੈਸਟ ਦੇ ਵਿੱਚ ਕੀ ਕਰਦੇ? ਮੇਨ ਡੇਂਗੂ ਕਰ ਲਿਆ, ਮਲੇਰੀਆ ਕਰ ਲਿਆ, ਟਾਈਫਾਇਡ ਕਰ ਲਿਆ, ਇੱਦਾਂ ਹੀ ਹੁੰਦਾ। ਕਿਸੇ ਬੰਦੇ ਨੂੰ ਬੁਖਾਰ ਆਇਆ ਟਾਈਫਾਇਡ ਨਾਲ ਔਰ ਪਿੰਡ ਵਾਲਾ ਡਾਕਟਰ ਉੱਥੇ ਦੇ ਰਿਹਾ ਡੇਂਗੂ ਦੀ ਦਵਾਈ, ਬੰਦਾ ਬਚੂ? ਨਹੀਂ ਬਚਦਾ। ਬੰਦੇ ਦਾ ਪੈਸਾ ਤਾਂ ਲੱਗ ਗਿਆ, ਕਿੱਥੇ ਲੱਗਿਆ? ਜਿਹੜੀ ਚੀਜ਼ ਦੀ ਲੋੜ ਨਹੀਂ ਸੀ। ਜਿਹੜੀ ਆਪਾਂ ਖੇਤੀ ਕਰ ਰਹੇ ਹਾਂ, ਆਪਣੀ ਖੇਤੀ ਪੂਰੀ ਦੀ ਪੂਰੀ ਉਸੇ ਸਿਸਟਮ ਤੇ ਟਿਕੀ ਹੋਈ ਹੈ। ਕਿਵੇਂ ਟਿਕੀ ਹੋਈ ਹੈ? ਕੋਈ ਵੀ ਬੰਦਾ ਮੈਨੂੰ ਇੱਥੇ ਹੱਥ ਕੱਢ ਕੇ ਕਹਿ ਦੇ ਵੀ ਮੈਂ ਜੀ ਡੀਏਪੀ ਪਾ ਰਿਹਾ, ਮੈਂ ਪੋਟਾਸ਼ ਵੀ ਪਾ ਰਿਹਾ, ਮੈਂ ਜ਼ਿੰਕ ਵੀ ਪਾ ਰਿਹਾ ਤੇ ਲੋਕਾਂ ਨਾਲੋਂ ਮੇਰਾ 15 ਮਣ ਝੋਨਾ ਜ਼ਿਆਦਾ ਹੁੰਦਾ ਹੈ, ਕੋਈ ਨਹੀਂ ਹੋਊਗਾ। ਅਗਰ ਆਪਾਂ ਇਹ ਚੀਜ਼ਾਂ ਪਾਉਣ ਦੇ ਨਾਲ ਝਾੜ ਜ਼ਿਆਦਾ ਲੈ ਸਕਦੇ, ਤਾਂ ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਸੇਮ ਵਾਲੀ ਪੈਲੀ ਆਪਣੇ ਲਾਗੇ ਬਹੁਤ ਹੈ। ਸੇਮ ਵਾਲੀ ਪੈਲੀ ਦੇ ਵਿੱਚ ਜਦੋਂ ਜ਼ਿਆਦਾ ਸੇਮ ਆ ਜੇ, ਤੁਸੀਂ 2 ਗੱਟੇ DAP ਦੇ ਪਾ ਦਿਓ, ਜ਼ਿੰਕ ਪਾ ਦਿਓ, ਪੋਟਾਸ਼ ਪਾ ਦਿਓ, ਕੈਲਸ਼ੀਅਮ ਪਾ ਦਿਓ, ਮੈਗਨੀਸ਼ੀਅਮ ਪਾ ਦਿਓ, ਲੋਹਾ ਪਾ ਦਿਓ, ਜਿੰਨੇ ਕੁ ਤੱਤ ਆਪਾਂ ਜਾਣਦੇ ਹਾਂ ਸਾਰੇ ਦੇ ਸਾਰੇ ਕਿੱਲੇ 'ਚ ਪਾ ਕੇ ਉੱਥੇ ਝੋਨਾ ਲਾ ਲਓ, ਕੀ ਹੋ ਜਾਊਗਾ? ਸੋਚਣ ਵਾਲੀ ਗੱਲ ਹੈ। DAP 'ਚ ਵੀ ਬਹੁਤ ਤੰਤ ਹੈ, ਜ਼ਿੰਕ 'ਚ ਵੀ ਬਹੁਤ ਤੰਤ ਹੈ, ਪੋਟਾਸ਼ 'ਚ ਵੀ ਹੈ, ਕੈਲਸ਼ੀਅਮ 'ਚ ਵੀ ਹੈ, ਮੈਗਨੀਸ਼ੀਅਮ 'ਚ ਵੀ ਹੈ। ਉਸ ਜ਼ਮੀਨ 'ਚ ਤੁਸੀਂ ਝੋਨਾ ਨਹੀਂ ਕਰ ਸਕਦੇ। ਆਪਣੀ ਤਾਕਤ ਕਿੱਥੇ ਗਈ? ਤਾਕਤ ਆਪਣੀ ਫੇਲ ਹੋ ਗਈ। ਜਦੋਂ ਤੁਸੀਂ ਉਸ ਮਿੱਟੀ ਦਾ ਟੈਸਟ ਕਰਵਾਓਗੇ ਤਾਂ ਉਸ ਮਿੱਟੀ ਦਾ ਜਿਹੜਾ pH ਹੈ ਘੱਟੋ ਘੱਟ 10 ਹੋਊਗਾ। ਪੂਰੀ ਦੀ ਪੂਰੀ ਜਿਹੜੀ ਆਪਣੀ ਖੇਤੀ ਹੈ ਉਹ ਪੂਰੀ ਦਾ ਪੂਰਾ ਨਿਰਭਰ ਕਰਦਾ ਹੈ ਤੁਹਾਡੀ ਮਿੱਟੀ ਦੇ ਉੱਪਰ। ਇੱਥੇ ਆਪਾਂ ਇੰਨੇ ਫਾਰਮਰ ਵੀਰ ਬੈਠੇ ਆ 30-40, ਤੁਸੀਂ 30-40 ਆਦਮੀ ਅਗਰ ਤੁਸੀਂ ਪੜੋਸੀ ਹੋ ਖੇਤ ਦੇ ਤਾਂ ਕੰਪੈਰੀਜ਼ਨ ਕਰ ਸਕਦੇ ਹੋ। ਜੇ ਇੱਧਰਲਾ ਬੰਦਾ 2 ਕਿਲੋਮੀਟਰ ਵਾਲੇ ਇੱਧਰਲੇ 2 ਕਿਲੋਮੀਟਰ ਵਾਲੇ ਖੇਤ ਦੀ ਰੀਸ ਕਰਦਾ ਹੈ, ਉੱਥੇ ਤੁਹਾਡਾ ਝਾੜ ਵੀ ਘਟੂਗਾ ਤੇ ਤੁਹਾਡੀ ਜੇਬ ਚੋਂ ਪੈਸਾ ਵੀ ਘਟੂਗਾ। ਪੂਰੇ ਦਾ ਪੂਰਾ ਸਿਸਟਮ ਕਾਹਦਾ ਹੈ? ਪੂਰੇ ਦਾ ਪੂਰਾ ਸਿਸਟਮ ਟਿਕਿਆ ਹੋਇਆ ਖੇਤੀ ਦੇ pH ਤੇ। pH ਹੁੰਦਾ ਕੀ ਹੈ? ਸਰਲ ਭਾਸ਼ਾ ਦੇ ਵਿੱਚ pH ਹੁੰਦਾ ਤੁਹਾਡੀ ਜ਼ਮੀਨ ਦੇ ਵਿੱਚ ਤੇਜ਼ਾਬ ਕਿੰਨਾ ਹੈ, ਤੁਹਾਡੀ ਜ਼ਮੀਨ ਦੇ ਵਿੱਚ ਸ਼ੋਰਾ ਕਿੰਨਾ ਹੈ। ਜਿੰਨੀ ਖਾਦ ਖੁਰਾਕ, ਜਿੰਨੇ ਤੱਤ, ਮੋਸਟਲੀ ਕਿਹਾ ਜਾਂਦਾ 16 ਤੱਤ ਹੁੰਦੇ ਆ। ਮੇਜਰ ਤੱਤ ਕਿਹੜੇ ਲੈਂਦੇ ਆਪਾਂ? ਯੂਰੀਆ ਲੈ ਲਈ, DAP ਲੈ ਲਈ, ਪੋਟਾਸ਼ ਲੈ ਲਈ, ਫਿਰ ਸੈਕੰਡਰੀ ਤੱਤ ਆ ਜਾਂਦੇ ਆ। ਜਦੋਂ ਤੁਸੀਂ ਉਹ ਖੁਰਾਕ ਦਿੰਦੇ ਹੋ, ਉਹ ਖੁਰਾਕ ਡਿਪੈਂਡ ਕਰਦੀ ਹੈ ਤੁਹਾਡੀ ਜ਼ਮੀਨ ਦੇ ਵਿੱਚ ਸ਼ੋਰੇ ਦੀ ਮਾਤਰਾ ਕਿੰਨੀ ਹੈ। ਮੈਂ ਤੁਹਾਨੂੰ ਇੱਕ ਚਾਰਟ ਦਿਖਾਉਣਾ, ਉਹਦੇ ਵਿੱਚ ਕਲੀਅਰ ਹੋਊਗਾ ਪੂਰਾ। ਗੱਲ ਲੈਂਦੇ ਆ ਜੀ, ਦੇਖ ਰਿਹਾ ਜੀ, ਥੋੜਾ ਜਿਹਾ ਧਿਆਨ ਦਿਓ, 2 ਮਿੰਟਾਂ 'ਚ ਮੈਂ ਤੁਹਾਨੂੰ ਕਲੀਅਰ ਕਰੂੰਗਾ ਆਪਣੀ ਜਿਹੜੀ ਖੇਤੀ ਹੈ ਕਿੱਦਾਂ ਨੁਕਸਾਨ ਹੋ ਰਹੇ ਹੈ, ਆਪਣੇ ਪੈਸੇ ਦੇ ਕਿੱਦਾਂ ਨੁਕਸਾਨ ਹੋ ਰਹੇ ਹੈ ਔਰ ਫਸਲ ਦੀ ਆਪਾਂ ਖਰਚਾ ਕਰਨ ਦੇ ਬਾਵਜੂਦ ਵੀ ਆਪਾਂ ਅੱਛੀ ਯੀਲਡ ਕਿਉਂ ਨਹੀਂ ਲੈ ਸਕਦੇ। ਇੱਥੇ 4 ਲਿਖਿਆ ਦਿਖ ਰਿਹਾ ਜੀ ਸਾਰਿਆਂ ਨੂੰ, ਇੱਧਰ 10 ਲਿਖਿਆ ਦਿਖ ਰਿਹਾ ਜੀ। ਮੈਂ 4 ਦੀ ਗੱਲ ਕਰੂੰਗਾ, ਪਰ ਆਪਣੀਆਂ ਜ਼ਮੀਨਾਂ 'ਚ 4 ਵਾਲਾ ਕੁਝ ਵੀ ਨਹੀਂ ਹੁੰਦਾ, ਪਰ ਮੈਂ ਸਮਝਾਊਂਗਾ। ਤੁਸੀਂ ਮੁਰਗੀਆਂ ਦੀ ਖਾਦ 2 ਟਰਾਲੀਆਂ ਇੱਕ ਜਗ੍ਹਾ ਉਤਾਰ ਦਿਓ, 1 ਜਾਂ 2 ਸਾਲ ਉਹਨੂੰ ਨਾ ਚੱਕਿਓ, ਉਦੋਂ ਬਾਅਦ ਪੂਰੀ ਦੀ ਪੂਰੀ ਉੱਥੋਂ ਮੁਰਗੀਆਂ ਦੀ ਖਾਦ ਨੂੰ ਚੱਕ ਲਿਓ, ਉੱਥੇ ਤੁਸੀਂ ਫਸਲ ਬੀਜ ਦਿਓ, ਤੁਹਾਡੀ ਫਸਲ ਨਹੀਂ ਉੱਗੂਗੀ। ਪੁਰਾਣੇ ਬੰਦੇ ਬੈਠੇ ਆ, ਕਿਸੇ ਨੇ ਤਜਰਬਾ ਕੀਤਾ ਹੋਵੇ, ਤੁਸੀਂ ਕਿਤੇ ਸੋਚਿਆ ਜਿਹੜੀ ਉਹ ਮੁਰਗੀਆਂ ਦੀ ਖਾਦ ਹੈ, ਇੱਕ ਬਹੁਤ ਚੰਗੀ ਖਾਦ ਮੰਨਿਆ ਜਾਂਦਾ ਹੈ, ਉਹ ਜ਼ਮੀਨ 'ਚ ਰੱਖਤੀ, ਉੱਥੋਂ ਤੁਸੀਂ ਸਾਰੀ ਖੁਰਾਕ ਚੱਕ ਲਈ, ਫਸਲ ਨਹੀਂ ਉੱਗਦੀ, ਕਿਤੇ ਸੋਚਿਆ ਜੀ?
ਨਹੀਂ ਸੋਚਿਆ ਹੋਊਗਾ। ਅੱਗੇ ਆ ਜਾਓ ਤੁਸੀਂ ਇੱਧਰ ਨੂੰ। ਜਦੋਂ 10 pH ਹੋ ਜਾਏ ਜ਼ਮੀਨ ਦਾ, ਉਹ ਆ ਗਈ ਸੇਮ ਵਾਲੀਆਂ ਪੈਲੀਆਂ। ਤੁਸੀਂ ਸੇਮ ਵਾਲੀ ਪੈਲੀ ਦੇ ਵਿੱਚ ਵੀ ਹੈ ਜਿਹੜੀ ਕੋਈ ਵੀ ਫਸਲ ਨੂੰ ਉਗਾ ਜਾਂ ਚਲਾ ਨਹੀਂ ਸਕਦੇ। ਇਹਦੇ ਕਾਰਨ ਕੀ ਹੈ? ਕਾਰਨ ਇਹ ਹੈ, ਤੁਹਾਡੀ ਜ਼ਮੀਨ ਦਾ pH 6.5 ਤੋਂ 7 ਦੇ ਵਿੱਚ ਹੋਣਾ ਸਹੀ ਮੰਨਿਆ ਜਾਂਦਾ ਹੈ। pH ਕੀ ਹੈ? ਆਪਣਾ ਮਿੱਧ ਹੈ, ਜ਼ਮੀਨ ਦਾ ਇੱਕ ਮਿੱਧ ਹੈ। ਮੇਰਾ ਮਿਹਦਾ ਖਰਾਬ ਹੋ ਗਿਆ, ਤੁਸੀਂ ਮੇਰੇ ਅੱਗੇ ਕਿੰਨੀ ਪਕਵਾਨ ਰੱਖ ਦਿਓ, ਕੀ ਮੈਂ ਖਾਊਂਗਾ? ਨਹੀਂ ਖਾਊਂਗਾ। ਮੇਰਾ ਬਾਡੀ ਹੈ ਜਿਹੜੀ, ਉਹਨੂੰ ਪਚਾਊਗੀ ਨਹੀਂ। ਮੇਨ ਸਿਸਟਮ ਜ਼ਮੀਨ ਦਾ ਵੀ ਉਹੀ ਆ ਗਿਆ। ਤੁਸੀਂ ਜ਼ਮੀਨ ਦੇ ਵਿੱਚ ਤੁਸੀਂ ਪੈਸਾ ਲਾ ਕੇ, ਤੁਸੀਂ ਬਣੀਏ ਨੂੰ ਪੈਸਾ ਵਟਾ ਕੇ ਜ਼ਿੰਕ, ਪੋਟਾਸ਼, ਮੈਗਨੀਜ਼, ਮੈਗਨੀਸ਼ੀਅਮ ਸਾਰਾ ਕੁਝ ਲਿਆ ਕੇ ਜ਼ਮੀਨ 'ਚ ਪਾਤਾ, ਤੁਹਾਡਾ ਪੈਸਾ ਲੱਗ ਗਿਆ, ਪਰ ਕੀ ਉਹ ਤੁਹਾਡੀ ਜ਼ਮੀਨ ਇਸ ਤਰੀਕੇ ਦੀ ਹੈ ਵੀ ਸਾਰਾ ਉਹਨੂੰ ਸੋਲੂਬਲਾਈਜ਼ ਕਰਕੇ ਪੌਦਿਆਂ ਨੂੰ ਦੇ ਦੇ? ਅਗਰ ਤੁਹਾਡਾ ਇੱਥੇ pH ਹੈ ਤਾਂ ਪੂਰੀ ਦੀ ਪੂਰੀ ਖੁਰਾਕ। ਪਹਿਲਾ ਨਾਈਟ੍ਰੋਜਨ ਹੈ ਜੀ। ਤੁਸੀਂ 15 ਸਾਲ ਪਿੱਛੇ ਜਾਓ, ਡੇਢ ਜਾਂ ਗੱਟਾ ਯੂਰੀਆ ਦਾ ਪਾਉਂਦੇ ਸੀ ਹਰ ਫਸਲ 'ਚ, ਫਸਲ ਚੰਗੀ ਹੁੰਦੀ ਸੀ। ਅੱਜ ਤੁਸੀਂ 3 ਤੇ ਤਾਂ ਪਹੁੰਚ ਗਏ। ਮੈਂ 5 ਦਾ ਨਾਮ ਤਾਂ ਨਹੀਂ ਲੈ ਰਿਹਾ, 5 ਦੇ ਵਿੱਚ 10% ਬੰਦੇ ਆ ਗਏ ਜਿਹੜੇ 5 ਗੱਟੇ ਵੀ ਪਾ ਦਿੰਦੇ ਆ। ਤੁਹਾਡੇ 'ਚ ਵੀ ਹੋ ਸਕਦਾ ਇੱਕ ਅੱਧਾ ਬੈਠਾ ਹੋਵੇ, ਦੱਸਦਾ ਨਾ ਹੋਵੇ, ਮੈਂ ਤਾਂ ਜੀ 3 ਕੀ ਪਾਉਣਾ ਹੈਗਾ, ਚੋਰੀਓਂ ਵੀ ਪਾ ਦਿੰਦੇ ਆ ਕਈ ਵੀ ਕੁਛ ਨਹੀਂ ਹੁੰਦਾ। ਮੰਨ ਲਓ ਡੇਢ ਗੱਟੇ ਤੋਂ ਜੇ ਤੁਸੀਂ 5 ਗੱਟਿਆਂ ਤੇ ਆਏ ਹੋ ਤਾਂ ਉਹਦਾ ਕਾਰਨ ਆਪਾਂ ਨੂੰ ਸਮਝ ਹੋਣਾ ਚਾਹੀਦਾ, ਨਾ ਕਿ ਖੁਰਾਕ ਵਧਾਉਣਾ। ਉਹਦਾ ਕਾਰਨ ਕੀ ਹੈ? ਜਿਵੇਂ ਜਿਵੇਂ ਤੁਹਾਡੀ ਜ਼ਮੀਨ 'ਚ ਸ਼ੋਰਾ ਵਧੂਗਾ, ਤੁਸੀਂ ਮਿੱਟੀ ਟੈਸਟ ਕਰਾਓ, ਵੀਰਾ ਬੈਠਾ ਤੋਂ ਐਂਡ ਤੇ ਪੁੱਛਾਂਗੇ ਕਿੰਨਾ pH ਆਇਆ। ਜਦੋਂ ਤੁਸੀਂ ਮਿੱਟੀ ਟੈਸਟ ਕਰਾਈ, ਅਗਰ ਉਹ ਵੀਰੇ ਦਾ pH 8 ਆ ਗਿਆ, 8 ਦੇ ਉੱਪਰ ਨਾਈਟ੍ਰੋਜਨ ਦੇਖੋ ਜੀ, ਰੈੱਡ ਔਰ ਪੀਲਾ ਨਿਸ਼ਾਨ ਆ ਗਿਆ, ਮੀਨਜ਼ ਤੁਸੀਂ ਇੱਕ ਗੱਟਾ ਯੂਰੀਆ ਦਾ ਦੇਤਾ ਜ਼ਮੀਨ 'ਚ, ਪਰ ਉਸ ਜ਼ਮੀਨ ਦੇ ਵਿੱਚੋਂ ਪੌਦੇ ਨੂੰ ਕਿੰਨਾ ਮਿਲਿਆ, ਡਿਪੈਂਡ ਉਸ ਤੇ ਕਰਦਾ ਹੈ। ਅੱਗੇ ਆ ਜਾਓ ਫਾਸਫੋਰਸ DAP ਦੇ ਉੱਪਰ। DAP ਆਪਾਂ ਬਹੁਤ ਸਾਰੀ ਪਾਉਂਦੇ ਹਾਂ, ਝੋਨੇ ਨੂੰ ਛੱਡੋ ਜੀ, ਕਈ ਬੰਦੇ ਪਾਉਂਦੇ ਨਹੀਂ। ਕਣਕ ਦੇ ਵਿੱਚ ਸਾਰੇ ਬੰਦੇ ਪਾਉਂਦੇ ਆ, 50 ਕਿਲੋ DAP ਪਾਉਂਦੇ ਆ। 50 ਕਿਲੋ DAP ਸਹੀ ਹੈ? ਮੈਂ ਮੰਨਦਾ ਜੀ ਬਿਲਕੁਲ ਸਹੀ ਨਹੀਂ ਗੀ। ਇਸ ਤੇ ਵੀ ਡਿਪੈਂਡ ਕਰਦਾ ਕਿਹੜੀ ਚੀਜ਼ ਤੇ, ਇਸ ਤੇ ਡਿਪੈਂਡ ਕਰਦਾ। ਅਗਰ ਇਹ ਬਜ਼ੁਰਗ ਬੈਠੇ ਆ, ਇਹਨਾਂ ਦੀ ਜ਼ਮੀਨ ਦਾ pH 7 ਹੈ, ਇਹ ਬਾਈ ਜੀ ਬੈਠੇ, ਇਹਨਾਂ ਦੀ ਜ਼ਮੀਨ ਦਾ pH 8 ਹੈ, ਤਾਂ ਤੁਹਾਡਾ ਇੱਕ ਗੱਟਾ DAP ਦਾ ਕਿਵੇਂ ਕੰਮ ਕਰੂਗਾ? 6.5 ਤੋਂ 7 ਦੇ ਵਿੱਚ ਤੁਸੀਂ ਗੱਟਾ ਪਾਤਾ ਤਾਂ 100 ਦਾ 100% DAP ਉਹਦੇ ਚ ਫਾਸਫੋਰਸ ਪੌਦਿਆਂ ਨੂੰ ਮਿਲੂਗੀ ਇਹ ਬੰਦੇ ਨੇ। ਅਗਰ ਤੁਹਾਡੀ ਜ਼ਮੀਨ ਦਾ pH ਹੈ 8.5, ਤਾਂ ਤੁਸੀਂ ਉੱਥੇ ਗੱਟਾ DAP ਦਾ ਪਾਇਆ ਤਾਂ ਅੱਧਾ ਗੱਟਾ ਹੀ ਪੰਜਾਬੀ ਚ ਆ ਜਾਓ ਪੌਦਿਆਂ ਨੂੰ ਮਿਲਣਾ ਹੈ। ਹੁਣ ਸੋਚਣ ਵਾਲੀ ਗੱਲ ਆ, ਅੱਧਾ ਗੱਟਾ ਕਿੱਥੇ ਜਾਊਗਾ? ਮੈਂ ਤੁਹਾਨੂੰ ਗੱਟਾ ਦਿਖਾਉਣਾ ਜੀ DAP ਦਾ।
ਇਸ ਤਰ੍ਹਾਂ ਦਾ ਗੱਟਾ ਆਉਂਦਾ ਜੀ। ਹੁਣ ਸਾਰੇ ਜਾਣਦੇ, ਜਦੋਂ DAP ਦਾ ਗੱਟਾ ਲੈ ਕੇ ਆਵਾਂਗੇ, 18% ਉਹਦੇ ਚ ਨਾਈਟ੍ਰੋਜਨ ਹੁੰਦੀ ਹੈ, 46% ਫਾਸਫੋਰਸ ਹੁੰਦੀ ਹੈ ਔਰ ਪੋਟਾਸ਼ ਜ਼ੀਰੋ ਹੁੰਦੀ ਹੈ। ਅੱਗੇ ਤੁਸੀਂ ਦੇਖਿਆ ਹੋਊਗਾ, ਆਹ ਲਾਈਨਾਂ ਜੀ ਜਿੱਥੇ ਮੇਰੀਆਂ ਉਂਗਲਾਂ ਸਾਰਿਆਂ ਨੂੰ ਦਿਖ ਰਹੀਆਂ, ਹੋ ਸਕਦਾ ਨਾ ਦਿਖੀਆਂ ਹੋਣ। ਹੱਥ ਖੜੇ ਕਰੋ, ਕਿਹੜੇ ਕਿਹੜੇ ਬੰਦਿਆਂ ਨੇ ਲਾਈਨਾਂ ਪੜ੍ਹ ਕੇ ਕਿਤੇ ਆਪਦੇ ਆਪ ਨੂੰ ਸਵਾਲ ਕੀਤਾ ਵੀ ਯਾਰ ਇਹ ਕੀ ਹੈ ਜੀ?
ਕੋਈ ਨਹੀਂ ਪੜ੍ਹਦਾ।
ਨਹੀਂ ਪੜ੍ਹਿਆ?
ਇਹ ਪਰ ਹੈ ਨਹੀਂ ਯਾਰ, ਹੁਣ ਕੱਲ੍ਹ ਲੈ ਕੇ ਆਇਆ ਚੱਕ ਕੇ ਪਈ ਪਰ ਉਹ ਅਗਲਾ ਚ ਕਹਿੰਦਾ ਜੀ ਪੌਣੇ 40% ਕਹਿੰਦਾ ਨਾਈਟ੍ਰੋਜਨ ਚ ਆਇਆ ਯੂਰੀਆ ਹੈ ਨਹੀਂ, ਯੂਰੀਆ ਹੈ ਨਹੀਂ ਇਹ ਚ।
ਮੈਂ ਤੁਹਾਨੂੰ ਦੱਸਦਾ ਜੀ ਕੀ ਹੁੰਦਾ ਔਰ ਇਹ
ਉਹ 46 PSP। ਹਾਂਜੀ, TSP ਹੁੰਦੀ ਹੈ 46। ਹਾਂ, ਉਹ ਅਗਲਾ ਚ।
ਉਹ ਮੈਂ ਤੁਹਾਨੂੰ ਦੱਸਦਾ ਜੀ ਕੀ ਹੁੰਦਾ। ਪੂਰੇ ਦਾ ਪੂਰਾ DAP ਇਸੇ ਤੇ ਟਿਕਿਆ ਹੋਇਆ। ਕਿਵੇਂ ਟਿਕਿਆ ਹੋਇਆ? ਉਹਨਾਂ ਨੇ ਲਿਖਿਆ N 18%, ਜਾਣੀ ਕਿ ਇੱਕ ਗੱਟੇ ਦੇ ਵਿੱਚ ਨਾਈਟ੍ਰੋਜਨ 9 ਕਿਲੋ, 18% ਮੀਨਸ 9 ਕਿਲੋ। ਅੱਗੇ ਲਿਖਿਆ PT total 46%, phosphorus total 46%। ਇੱਕ ਗੱਟੇ 'ਚ ਆਪਾਂ ਲਿਖਿਆ ਪੜ੍ਹਦੇ ਮੋਟਾ ਮੋਟਾ 46%। ਜਿਹੜੀ ਇਹ ਫਾਸਫੋਰਸ ਅੱਗੇ ਦੋ ਭਾਗਾਂ 'ਚ ਕੰਮ ਕਰਦੀ ਹੈ, ਦੋ ਰੂਪਾਂ 'ਚ ਕਿਵੇਂ ਕੰਮ ਕਰਦੀ ਹੈ। ਅੱਗੇ ਲਿਖਿਆ PCS 46%, 100 ਦਾ 46, ਜਾਣੀ ਕਿ CS ਤੇਜ਼ਾਬ 'ਚ ਘੋਲਣ ਵਾਲੀ ਫਾਸਫੋਰਸ। ਅੱਗੇ ਹੈ PWS 39.5, 100 ਦਾ 39.5, ਜਾਣੀ ਕਿ WS ਪਾਣੀ ਵਿੱਚ ਘੋਲਣ ਵਾਲੀ ਫਾਸਫੋਰਸ। ਹੁਣ ਕਿਹੜੀ ਆ ਗਈ ਤੁਹਾਡੀ ਪੰਜਾਬੀ ਚੱਲਦੇ? ਅੱਧਾ ਗੱਟਾ ਜਿਹੜਾ ਹੈਗਾ ਉਹ ਤੁਹਾਡਾ ਘੁਲੂਗਾ ਐਸ pH ਤੇ, ਅੱਧਾ ਗੱਟਾ ਤੁਹਾਡਾ ਘੁਲੂਗਾ ਪੂਰੇ pH ਤੇ। ਮੇਰੀ ਜ਼ਮੀਨ ਦਾ pH 7.5, 6 ਤੋਂ 7.5 ਹੈ ਜਾਂ 7 ਹੈ। ਇਹਨਾਂ ਦੀ ਜ਼ਮੀਨ ਦਾ pH 9 ਜਾਂ 8.5 ਜਾਂ 8 ਹੈ। ਇਹਨਾਂ ਨੇ ਇੱਕ ਗੱਟਾ DAP ਦਾ ਦਿੱਤਾ ਤੇ ਮੈਂ 25 ਕਿਲੋ ਦਿੱਤੀ। ਕਿਹੜਾ ਬੰਦਾ ਸਹੀ ਹੈ ਜੀ? ਕਿਹੜਾ ਬੰਦਾ ਸਹੀ ਹੈ? ਜਦੋਂ ਤੁਸੀਂ ਇੱਥੇ 25 ਕਿਲੋ DAP ਦੇਤੀ, ਤੁਹਾਡੀ ਜ਼ਮੀਨ ਦਾ pH ਸਹੀ ਹੈ, ਤਾਂ ਉਹਦੇ 'ਚ ਜਿਹੜੀ ਫਾਸਫੋਰਸ ਹੈ, ਇਹਦੇ 'ਚ ਲਿਖਿਆ ਹੋਇਆ ਅੱਧੀ ਫਾਸਫੋਰਸ, ਜਾਣੀ।